ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ।
ਅੱਜ ਜਿਹੜੀ ਅੱਜ
ਤੇ ਉਹ ਗੱਲ ਹੋਈ ਅੱਜ।
ਤਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ ਅਤੇ ਇੱਕ ਨਵੇਂ ਬਣੇ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਖਬਰ ਤਰਨਤਾਰਨ ਦੇ ਥਾਣਾ ਝਬਾਲ ਅਧੀਨ ਆਉਂਦੇ ਪਿੰਡ ਲਾਲੂ ਘੁੰਮਣ ਦੀ ਏ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਇਸ ਦੌਰਾਨ ਗੋਲੀ ਲੱਗਣ ਕਾਰਨ ਸਰਪੰਚ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਸਰਪੰਚ ਦੇ ਨਾਲ ਦਾ ਸਾਥੀ ਵੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਤਾਂ ਜਾਣਕਾਰੀ ਮੁਤਾਬਕ ਪਿੰਡ ਲਾਲੂ ਕਮਾਨ ਵਿਖੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਪ੍ਰਤਾਪ ਸਿੰਘ ਪੁੱਤਰ ਗਿਆਨ ਸਿੰਘ ਅਤੇ ਉਸ ਦੇ ਸਾਥੀ ਬੁੱਧ ਸਿੰਘ ਪੁੱਤਰ ਕਲਿਆਣ ਸਿੰਘ, ਜੋ ਕਿ ਇੱਕ ਘਰ ਵਿੱਚ ਭੋਗ ਦੇ ਸਮਾਗਮ ਤੋਂ ਵਾਪਿਸ ਆ ਰਹੇ ਸਨ, ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਆਏ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਤੇ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਸਰਪੰਚ ਪ੍ਰਤਾਪ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਉਸ ਦਾ ਸਾਥੀ ਬੁੱਧ ਸਿੰਘ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪਿੰਡ ਵਾਸੀਆਂ ਨੇ ਇਸ ਘਟਨਾ ਨੂੰ ਲੈ ਕੇ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਨੇ।
ਸਰਪੰਚ ਸਾਹਿਬ ਦਾ?
ਉਹਨਾਂ ਦਾ ਨਾਮ ਪ੍ਰਤਾਪ ਸਿੰਘ ਢਿੱਲੋਂ।
ਇਹ ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ, ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਇੱਕ ਤੇ ਰਣਜੀਤ ਸਿੰਘ ਸਨ ਆਫ ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ ਆਫ ਜਸਵੰਤ ਸਿੰਘ ਆ, ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ ਆਫ ਸੁਲੱਖਣ ਸਿੰਘ ਆ, ਇੱਕ ਬਲਰਾਮ ਸਿੰਘ ਸਨ ਆਫ ਭਜਨ ਸਿੰਘ ਆ।
ਇੱਧਰ ਵੇਖਿਓ ਮਾੜਾ ਜਿਹਾ। ਹਾਂਜੀ।
ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ।
ਅੱਜ ਜਿਹੜੀ ਅੱਜ
ਤੇ ਉਹ ਗੱਲ ਹੋਈ ਅੱਜ।
ਦਸ।
ਅੱਜ ਇਹ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ, ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਡਿਆ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਤੀ। ਕੋਈ ਸਮੇਂ ਦੀ ਉਡੀਕ ਚ ਹੀ ਕੋਈ ਬੰਦਾ, ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਇਹ ਜਿਹੜੇ ਤੁਹਾਡੇ ਫਾਦਰ ਸਾਹਿਬ ਸਰਪੰਚ ਬਣੇ, ਕਦੋਂ ਬਣੇ ਕਿਹੜੀ ਪਾਰਟੀ ਤੋਂ ਆ?
ਹਾਂਜੀ, ਸਰਪੰਚ ਬਣੇ ਹੁਣ ਇਸ ਵਾਰ ਬਣੇ। ਪਾਰਟੀ ਚਲੋ ਆਮ ਆਦਮੀ ਪਾਰਟੀ ਆ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਅਹ, ਜਿਹੜੇ ਗਨ ਸ਼ੋਟ ਹੋਈ ਆ, ਇਹ ਇਹ ਕੋਈ ਬੰਦਾ ਇੱਕੋ ਹੀ ਸੀ ਕਿ ਜ਼ਿਆਦਾ ਹੀ ਉਹ ਜਿਹਨੇ ਗੋਲੀਆਂ ਮਾਰੀਆਂ?
ਇੱਕ ਹੀ ਬੰਦਾ ਸੀਗਾ। ਹਾਂਜੀ, ਜਿਹਨੇ ਗੋਲੀਆਂ ਮਾਰੀਆਂ।
ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿਨ- ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਜਿਹਦਾ ਤੁਸੀਂ ਨਾਂ ਦੱਸ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਨਹੀਂ, ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ।
ਹਾਂ, ਹਾਂਜੀ ਹਾਂਜੀ, ਮੈਂ ਸਰਪੰਚੀ ਦੀ। ਜਿੱਦਣ ਤੋਂ ਸਰਪੰਚ ਬਣ ਗਏ ਉਦੋਂ ਤੋਂ ਧਮਕੀਆਂ ਦੇਈ ਜਾਂਦੇ, ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਵਾੜ ਤੋਂ ਧਮਕੀਆਂ ਦਵਾਈਆਂ ਦੋ ਨੂੰ।
ਜੀ।
ਹਾਂ, ਦੋ ਵਾਰ ਅੰਮ੍ਰਿਤਵਾੜ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਉਹਨਾਂ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀਆਂ ਤੇ ਛੱਡ ਕੇ ਭੱਜ ਗਈ।
ਹਾਂਜੀ ਸਰ, ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾਹਰ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ, ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਨਹੀਂ ਕਦੀ ਕਿਸੇ ਨਾਲ ਪਿੰਡ, ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ।
ਜੀ ਜੀ ਜੀ।
ਹਾਂ।
ਕਿੰਨੀ ਏਜ ਜੀ ਅੰਕਲ ਦੀ?
ਪਚੱਤਰ ਈਅਰ।
ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਝਬਾਲ ਤੋਂ ਵੱਡੀ ਗਿਣਤੀ 'ਚ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਆਰੰਭ ਕਰ ਦਿੱਤੀ ਹੈ। ਪੁਲਿਸ ਸੀਸੀਟੀਵੀ ਕੈਮਰੇ ਆਦਿ ਖੰਗਾਲ ਰਹੀ ਹੈ ਤਾਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ। ਤਾਂ ਵੱਡੀ ਖਬਰ ਥਾਣਾ ਝਬਾਲ ਦੇ ਅਧੀਨ ਆਉਂਦੇ ਪਿੰਡ ਲਾਲੂ ਕੁੰਮਣ ਤੋਂ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਹਮਲਾਵਰਾਂ ਨੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ ਅਤੇ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਮੌਕੇ ਤੋਂ ਫਰਾਰ ਹੋ ਗਏ। ਕਿਹਾ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀਆਂ ਨੇ ਸਰਪੰਚ ਨੂੰ ਗੋਲੀਆਂ ਮਾਰੀਆਂ, ਜਦਕਿ ਇਸ ਗੋਲੀਬਾਰੀ ਵਿੱਚ ਸਰਪੰਚ ਦੇ ਨਾਲ ਜਾ ਰਿਹਾ ਸਾਥੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਕੀ ਇਹ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਇਹ ਸਿਆਸੀ ਰੰਜਿਸ਼ ਸੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜ਼ਿਆਦਾ ਕੁਝ ਬੋਲਣ ਨੂੰ ਜਾਂ ਫਿਰ ਦੱਸਣ ਨੂੰ ਤਿਆਰ ਨਹੀਂ ਹੈ। Bureau report, Central Punjab T V.